Jagbani ਟੀਵੀ ਦੇਖ ਰਹੇ ਹੋ। ਬਿਕਰਮ ਮਜੀਠੀਆ ਅੱਜ SIT ਦੇ ਅੱਗੇ ਪੇਸ਼ ਹੋਣ ਦੇ ਲਈ ਪਹੁੰਚੇ ਨੇ। ਸੋ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਦਿੰਨੇ ਆ ਕਿ ਅੱਜ ਕਾਫੀ ਕੁਝ ਬੋਲਦੇ ਹੋਏ ਬਿਕਰਮ ਮਜੀਠੀਆ ਨਜ਼ਰ ਆਏ ਸੀਗੇ। ਤਾਂ ਅਗਲੀ ਸੀਟ ਦੇ ਉੱਪਰ ਬਿਕਰਮ ਮਜੀਠੀਆ ਬੈਠੇ ਹੋਏ ਨਜ਼ਰ ਆ ਰਹੇ ਨੇ। ਸੋ ਕਹਿ ਸਕਦੇ ਹਾਂ ਕਿ ਪੁਲਿਸ ਸੁਰੱਖਿਆ ਵੀ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਸੁਰੱਖਿਆ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਇੱਥੇ ਲਗਾਈ ਗਈ ਹੈ, ਕਿਉਂਕਿ ਅੱਜ ਪੇਸ਼ ਹੋਣ ਦੇ ਲਈ ਸੰਮਨ ਜਾਰੀ ਹੋਏ ਸੀਗੇ। ਇਸ ਤੋਂ ਪਹਿਲਾਂ ਵੀ ਜਿਹੜਾ 27 ਤਰੀਕ ਨੂੰ ਪੇਸ਼ ਹੋਣ ਦੇ ਲਈ ਸੰਮਨ ਜਾਰੀ ਕੀਤੇ ਗਏ ਸੀ, ਲੇਕਿਨ ਉਸ ਦਿਨ ਜਿਹੜਾ ਬਿਕਰਮ ਮਜੀਠੀਆ ਪੇਸ਼ ਹੋਣ ਦੇ ਲਈ ਨਹੀਂ ਪਹੁੰਚੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਇਹ ਦੇਖ ਸਕਦੇ ਹੋ, SIT ਦੇ ਦਫ਼ਤਰ ਦੀਆਂ ਤਸਵੀਰਾਂ ਨੇ ਕਿ ਅੱਜ ਬਿਕਰਮ ਮਜੀਠੀਆ ਜਿਹੜੇ ਨੇ ਪੇਸ਼ ਹੋਣ ਦੇ ਲਈ ਪਹੁੰਚੇ ਨੇ। ਸੋ SIT ਦੇ ਅੱਗੇ ਪੇਸ਼ ਹੋਣਗੇ, ਲੇਕਿਨ ਬਿਕਰਮ ਮਜੀਠੀਆ ਨੇ ਇੱਕ ਗੱਲ ਸਾਫ਼ ਤੌਰ ਤੇ ਕਹੀ ਹੈ ਕਿ ਮੈਨੇ ਪਹਿਲਾਂ ਹੀ ਕਹਿ ਦਿੱਤਾ ਸੀ SIT ਨੂੰ ਅਤੇ ਪੰਜਾਬ ਜਿਹੜੇ ਪੁਲਿਸ ਦੇ ADGP ਨੇ ਜਾਂ DGP ਨੇ ਕਿ ਮੈਂ ਸ਼ਹੀਦੀ ਸਪਤਾਹ ਦੇ ਚੱਲਦਿਆਂ ਅੱਗੇ ਪੇਸ਼ ਨਹੀਂ ਹੋ ਸਕਦਾ SIT ਦੇ ਅੱਗੇ, ਲੇਕਿਨ ਮੈਨੂੰ ਫਿਰ ਵੀ ਦੁਬਾਰਾ ਦੁਬਾਰਾ ਬੁਲਾਇਆ ਜਾ ਰਿਹਾ। ਕਿ ਅਜਿਹਾ ਕੀ ਕਾਰਨ ਹੈ ਕਿ ਮੈਨੂੰ ਦੁਬਾਰਾ ਦੁਬਾਰਾ ਪੇਸ਼ ਹੋਣ ਦੇ ਲਈ ਕਿਹਾ ਜਾ ਰਿਹਾ ਹੈ? ਕਿਉਂ ਮੈਨੂੰ ਇੰਨਾ ਪ੍ਰੈਸ਼ਰ ਕੀਤਾ ਜਾ ਰਿਹਾ ਪੇਸ਼ ਹੋਣ ਦੇ ਲਈ? ਕਹਿ ਸਕਦੇ ਹਾਂ ਕਿ 18 ਦਸੰਬਰ ਨੂੰ SIT ਦੇ ਅੱਗੇ ਬਿਕਰਮ ਮਜੀਠੀਆ ਪੇਸ਼ ਹੋਏ ਸੀਗੇ। ਉੱਥੇ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਸੀ, ਤਕਰੀਬਨ ਜਿਹੜੀ 7 ਘੰਟੇ ਦੀ ਪੁੱਛਗਿੱਛ ਆ ਉਹ ਚੱਲੀ ਸੀਗੀ। ਤਾਂ ਉਸ ਤੋਂ ਬਾਅਦ 24 ਘੰਟੇ ਦੇ ਅੰਦਰ ਹੀ ਉਹਨਾਂ ਨੂੰ ਦੁਬਾਰਾ ਉਹ 27 ਦਸੰਬਰ ਨੂੰ ਜਿਹੜਾ ਪੇਸ਼ ਹੋਣ ਦੇ ਲਈ ਸੰਮਨ ਜਾਰੀ ਹੋ ਗਏ ਸੀਗੇ, ਲੇਕਿਨ ਬਿਕਰਮ ਮਜੀਠੀਆ ਉਸ ਦਿਨ ਨਹੀਂ ਪਹੁੰਚੇ। ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਸੀਗਾ ਕਿ ਮੈਂ ਅੱਜ ਨਹੀਂ ਆ ਸਕਦਾ। ਤਾਂ ਅੱਜ 30 ਦਸੰਬਰ ਨੂੰ ਦੁਬਾਰਾ ਪੇਸ਼ ਹੋਣ ਦੇ ਲਈ ਸੰਮਨ ਜਾਰੀ ਹੋਏ ਸੀਗੇ, ਜਿਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਬਿਕਰਮ ਮਜੀਠੀਆ ਜਿਹੜੇ ਨੇ ਉਹ ਆਪਣੇ ਵਕੀਲ ਐਡਵੋਕੇਟ ਜਿਹੜਾ ਅਰਸ਼ਦੀਪ ਸਿੰਘ ਕਲੇਰ ਦੇ ਨਾਲ ਜਿਹੜਾ ਗੱਡੀ ਦੇ ਵਿੱਚ ਬੈਠ ਕੇ SIT ਦੇ ਦਫ਼ਤਰ ਪਹੁੰਚੇ ਨੇ। ਸੋ ਇਹ ਤਸਵੀਰਾਂ SIT ਦੇ ਦਫ਼ਤਰ ਦੇ ਬਾਹਰ ਦੀਆਂ ਨੇ, ਜਿੱਥੇ ਭਾਰੀ ਸੁਰੱਖਿਆ ਬਲ ਤਾਇਨਾਤ ਕੀਤਾ ਗਿਆ। ਤਾਂ ਕਹਿ ਸਕਦੇ ਹਾਂ ਕਿ ਅੱਜ ਪੁੱਛਗਿੱਛ ਹੋਵੇਗੀ ਬਿਕਰਮ ਮਜੀਠੀਆ ਤੋਂ, ਕਿਉਂਕਿ ਜਿਹੜੇ SIT ਦੇ ਮੁਖੀ ਨੇ ADGP Mukhwinder Singh Chhina, ਉਹਨਾਂ ਦੀ ਕੱਲ ਰਿਟਾਇਰਮੈਂਟ ਹੈ। ਤਾਂ ਰਿਟਾਇਰਮੈਂਟ ਦੇ ਪੇਪਰ ਵੀ ਜਿਹੜਾ ਬਿਕਰਮ ਮਜੀਠੀਆ ਇੱਥੇ ਲੈ ਕੇ ਪਹੁੰਚੇ ਸੀਗੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਜਿਹੜਾ SIT ਦੇ ਅੱਗੇ ਪੇਸ਼ ਹੋਣ ਦੇ ਲਈ ਬਿਕਰਮ ਮਜੀਠੀਆ ਨੇ ਉਹ ਅੱਜ ਪਟਿਆਲਾ ਪਹੁੰਚੇ ਨੇ। ਸੋ ਜਿਨ੍ਹਾਂ ਪਾਸੋਂ ਅੱਜ ADGP Mukhwinder Singh Chhina ਜਿਹੜੇ SIT ਦੇ ਮੁਖੀ ਨੇ ਤੇ SIT ਦੇ ਜਿਹੜੇ ਬਾਕੀ ਮੈਂਬਰਸ ਨੇ, SIT ਦੇ ਜਿਹੜੇ ਬਾਕੀ ਜਿਹੜੇ ਆਫੀਸਰ ਨੇ ਉਹ ਪੁੱਛਗਿੱਛ ਕਰਨਗੇ। ਤਾਂ ਕਹਿ ਸਕਦੇ ਹਾਂ ਕਿ ਅੱਜ ਕਿੰਨੇ ਘੰਟੇ ਦੀ ਪੁੱਛਗਿੱਛ ਹੁੰਦੀ ਹੈ ਜਾਂ ਕੀ ਕੁਝ ਸਵਾਲ ਜਵਾਬ ਉਹਨਾਂ ਤੋਂ ਕੀਤੇ ਜਾਂਦੇ ਨੇ, ਤਾਂ ਉਹ ਵੀ ਮਾਇਨੇ ਰੱਖਦੇ ਨੇ, ਕਿਉਂਕਿ ਪਿਛਲੇ ਸਮਿਆਂ ਦੌਰਾਨ ਜਦੋਂ ਪੁੱਛਗਿੱਛ ਹੋਈ ਸੀਗੀ, 18 ਦਸੰਬਰ ਨੂੰ ਪਹਿਲੀ ਪੁੱਛਗਿੱਛ ਜਿਹੜੀ SIT ਵੱਲੋਂ ਕੀਤੀ ਗਈ ਸੀਗੀ, ਉਹ ਤਕਰੀਬਨ 7 ਘੰਟੇ ਦੀ ਪੁੱਛਗਿੱਛ ਸੀਗੀ। ਤਾਂ ਕਹਿ ਸਕਦੇ ਹਾਂ ਇਸ ਪਾਸੇ ਮੇਰੇ ਨਾਲ ਅਕਾਲੀ ਵਰਕਰ ਵੀ ਮੌਜੂਦ ਨੇ, ਉਹਨਾਂ ਤੋਂ ਵੀ ਜਾਣ ਲੈਂਦੇ ਹਾਂ ਕਿਸ ਤਰ੍ਹਾਂ ਵੇਖਦੇ ਨੇ। ਅੱਜ ਦੁਬਾਰਾ ਪੇਸ਼ ਹੋਣ ਦੇ ਲਈ ਕਿਹਾ ਗਿਆ, ਇਸ ਤੋਂ ਪਹਿਲਾਂ 18 ਦਸੰਬਰ ਨੂੰ ਪੇਸ਼ ਹੋਏ ਸੀ, 7 ਘੰਟੇ ਦੀ ਪੁੱਛਗਿੱਛ ਸੀਗੀ। ਕੀ ਲੱਗਦਾ ਹੈ ਕਿ ਉਹ 7 ਘੰਟੇ ਦੇ ਵਿੱਚ ਹਜੇ ਤੱਕ ਸਵਾਲ ਜਵਾਬ ਹੋਏ ਨਹੀਂ ਹੈਗੇ ਕਿ ਦੁਬਾਰਾ ਪੇਸ਼ ਹੋਣਾ ਪੈ ਗਿਆ?
ਸ਼ਰੇਆਮ ਧੱਕਾ ਕਰ ਰਹੀ ਹੈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਸ਼ਰੇਆਮ ਧੱਕਾ ਕਰ ਰਹੀ ਹੈ। ਨਿਕਲਣਗੇ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਜਿਨ੍ਹਾਂ ਨੇ ਬੜੇ ਹੀ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਕਿ ਸਰਕਾਰ ਧੱਕੇ ਦੀ ਜਿਹੜੀਆਂ ਸਾਰੀਆਂ ਹੱਦਾਂ ਉਹ ਪਾਰ ਕਰਕੇ ਉਹਨਾਂ ਨੂੰ ਬਾਰ-ਬਾਰ ਮੈਂਟਲੀ ਹਰਾਸ ਕਰਨ ਵਾਸਤੇ ਇੱਥੇ ਬੁਲਾ ਰਹੀ ਹੈ। ਤੇ ਪ੍ਰਮਾਤਮਾ ਤੇ ਪੂਰਾ ਭਰੋਸਾ ਹੈ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨਗੇ। ਸਾਹਿਬ ਬਿਕਰਮ ਸਿੰਘ ਮਜੀਠੀਆ ਬਿਲਕੁਲ ਪਾਕ ਸਾਫ਼ ਹੋ ਕੇ ਬਾਹਰ ਨਿਕਲਣਗੇ।
ਲੇਕਿਨ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਜਦੋਂ ਬਿਕਰਮ ਮਜੀਠੀਆ ਪੇਸ਼ ਹੋਏ ਸੀ ਸਿੱਟ ਦੇ ਅੱਗੇ, 7 ਘੰਟੇ ਦੀ ਜਦੋਂ ਪੁੱਛਗਿੱਛ ਹੋਈ ਸੀਗੀ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਕਿ ਮੈਨੂੰ ਅੱਗੇ ਜਦੋਂ ਕੋਈ ਵੀ ਬੁਲਾਏਗਾ ਸਿੱਟ ਦਾ ਆਗੂ, ਮੈਂ ਪੇਸ਼ ਨਹੀਂ ਹੋਵਾਂਗਾ। 27 ਦਸੰਬਰ ਨੂੰ ਦੇਖਣ ਨੂੰ ਵੀ ਮਿਲਿਆ ਕਿ ਉਹ ਪੇਸ਼ ਨਹੀਂ ਹੋਏ ਹੈਗੇ, ਲੇਕਿਨ ਅੱਜ ਪੇਸ਼ ਹੋਣਾ ਪੈ ਗਿਆ ਦੁਬਾਰਾ ਜਦੋਂ ਸੰਮਨ ਜਾਰੀ ਹੋਇਆ।
ਪੇਸ਼ ਹੋਣਾ ਨਹੀਂ ਪੈ ਗਿਆ, ਉਹ ਆਪਣੀ ਮਰਜ਼ੀ ਨਾਲ ਪੇਸ਼ ਹੋਏ ਆ। ਉਹਨਾਂ ਨੇ ਕਿਹਾ ਸੀ ਕਿ ਸ਼ਹੀਦੀ ਸਪਤਾਹ ਚੱਲ ਰਿਹਾ, ਮੈਂ 26, 27, 28 ਨੂੰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹੀ ਮੈਂ ਰਹਿਣਾ ਹੈ, ਉੱਥੇ ਹੀ ਰਹਿਣਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਤੇ ਜੋ ਵੀ ਉਹਨਾਂ ਦੀ ਸ਼ਰਧਾ, ਜੋ ਵੀ ਉਹਨਾਂ ਦੀ ਗੁਰੂ ਪ੍ਰਤੀ ਅਕੀਦਤ ਹੈ, ਉਹਨਾਂ ਨੇ ਉਸ ਦਾ ਪ੍ਰਗਟਾਵਾ ਕੀਤਾ ਸੀ ਕਿ 26, 27, 28 ਨੂੰ ਮੈਂ ਪੇਸ਼ ਨਹੀਂ ਹੋਣਾ, ਤੇ ਉਹ 27 ਨੂੰ ਇਸ ਕਰਕੇ ਨਹੀਂ ਆਏ। ਉਹਨਾਂ ਦੇ ਕੁਝ ਪਰਿਵਾਰਕ ਮਜਬੂਰੀਆਂ ਵੀ ਚੱਲ ਰਹੀਆਂ, ਜਿਨ੍ਹਾਂ ਕਰਕੇ ਉਹਨਾਂ ਨੇ ਕਿਹਾ ਸੀ ਕਿ ਥੋੜਾ ਅੱਗੇ ਕਰ ਲਓ, ਲੇਕਿਨ he is law abiding citizen. ਜੋ ਵੀ ਕਾਨੂੰਨ ਦੀ ਵਿਵਸਥਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉਹਨਾਂ ਨੂੰ ਬੁਲਾਇਆ ਤਾਂ ਇੱਥੇ ਹਾਜ਼ਰ ਹੋਏ ਆ।
ਤੇ ਬਿਲਕੁਲ ਕਹਿ ਸਕਦੇ ਹਾਂ ਕਿ ਬਿਕਰਮ ਮਜੀਠੀਆ ਅੱਜ ਸਿੱਟ ਦੇ ਅੱਗੇ ਪੇਸ਼ ਹੋਏ ਨੇ। ਸੋ ਤਸਵੀਰਾਂ ਜਿਹੜੀਆਂ ਸਿੱਟ ਦੇ ਦਫ਼ਤਰ ਦੇ ਬਾਹਰ ਦੇ ਦਿਖਾ ਰਹੇ ਹਾਂ ਕਿ ਜਿੱਥੇ ਉਹਨਾਂ ਤੋਂ ਹੁਣ ਸਿੱਟ ਦੇ ਜਿਹੜੇ ਮੁਖੀ ਨੇ ਜਾਂ ਸਿੱਟ ਦੇ ਜਿਹੜੇ ਮੈਂਬਰਸ ਨੇ ਉਹ ਪੁੱਛਗਿੱਛ ਕਰਨਗੇ। ਸਿੱਟ ਦੇ ਵਿੱਚ ਤਿੰਨ ਜਿਹੜੇ ਮੈਂਬਰਸ ਨੇ, ਜਿਨ੍ਹਾਂ ਵਿੱਚ ਦੋ ਡੀਐਸਪੀ ਰੈਂਕ ਦੇ ਅਧਿਕਾਰੀ ਨੇ, ਚਾਹੇ ਜਸਵਿੰਦਰ ਟਿਵਾਣਾ ਦੀ ਗੱਲ ਕਰ ਲਈਏ, ਚਾਹੇ ਇੱਕ ਹੋਰ ਡੀਐਸਪੀ ਰੈਂਕ ਦੀ ਗੱਲ ਕਰ ਲਈਏ, ਚਾਹੇ ਏਡੀਜੀਪੀ ਮੁਖਵਿੰਦਰ ਛੀਨਾ ਜਿਹੜੇ ਹੈੱਡ ਨੇ ਇਸ ਸਿੱਟ ਦੇ, ਉਹ ਪੁੱਛਗਿੱਛ ਕਰਨਗੇ। ਤਾਂ ਤਸਵੀਰਾਂ ਜਿਹੜੀਆਂ ਨੇ ਸਿੱਟ ਦੇ ਦਫ਼ਤਰ ਦੇ ਬਾਹਰ ਦੀਆਂ ਦੇਖ ਰਹੇ ਹੋ ਤੁਸੀਂ ਕਿ ਇਹ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਹੋਣਾ ਦਾ ਜਿਹੜਾ ਦਫ਼ਤਰ ਹੈ, ਜਿੱਥੇ ਬਿਕਰਮ ਮਜੀਠੀਆ ਜਿਹੜੇ ਨੇ ਪੁੱਛਗਿੱਛ ਜਿਹੜੀ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾਣੀ ਹੈ। ਤਾਂ ਤਸਵੀਰਾਂ ਦੇਖ ਰਹੇ ਹੋ ਕਿ ਬਾਹਰ ਜਿਹੜੇ ਬੈਰੀਕੇਡ ਲੱਗੇ ਹੋਏ ਨਜ਼ਰ ਆ ਰਹੇ ਨੇ, ਭਾਰੀ ਸੁਰੱਖਿਆ ਬਲ ਜਿਹੜਾ ਇੱਥੇ ਤੈਨਾਤ ਹੈ। ਤਾਂ ਕਹਿ ਸਕਦੇ ਹਾਂ ਕਿ ਅੱਜ ਜਿਹੜੀ ਪੁੱਛਗਿੱਛ ਹੈ, ਕਿੰਨੇ ਘੰਟੇ ਦੀ ਪੁੱਛਗਿੱਛ ਹੁੰਦੀ ਹੈ ਜਾਂ ਕੀ ਕੁਝ ਸਵਾਲ ਜਵਾਬ ਬਿਕਰਮ ਮਜੀਠੀਆ ਤੋਂ ਹੁੰਦੇ ਨੇ, ਤਾਂ ਉਹ ਕਾਫੀ ਮਾਇਨੇ ਰੱਖਦੇ ਨੇ। ਕੀ ਕੁਝ ਸਵਾਲ ਜਵਾਬ ਹੁੰਦੇ ਨੇ ਜਾਂ ਉਸ ਤੋਂ ਬਾਅਦ ਬਿਕਰਮ ਮਜੀਠੀਆ ਕਿਸ ਤਰ੍ਹਾਂ ਬਾਹਰ ਆ ਕੇ ਗੱਲਬਾਤ ਕਰਨਗੇ, ਤਾਂ ਉਹ ਵੀ ਕਾਫੀ ਵੱਡੇ ਸਵਾਲ ਨੇ, ਕਿਉਂਕਿ ਅੱਜ ਕਿੰਨੇ ਘੰਟੇ ਦੀ ਪੁੱਛਗਿੱਛ ਹੋਵੇਗੀ ਤਾਂ ਉਹ ਵੱਡੇ ਮਾਇਨੇ ਰੱਖਦੇ ਨੇ, ਕਿਉਂਕਿ ਪਿਛਲੇ ਸਮੇਂ 'ਚ ਦੇਖਿਆ ਜਦੋਂ 18 ਦਸੰਬਰ ਨੂੰ ਸਿੱਟ ਦੇ ਅੱਗੇ ਬਿਕਰਮ ਮਜੀਠੀਆ ਪੇਸ਼ ਹੋਏ ਸੀ, ਉਦੋਂ 7 ਘੰਟੇ ਦੀ ਪੁੱਛਗਿੱਛ ਸੀਗੀ। ਤਾਂ ਉਸ ਤੋਂ ਬਾਅਦ 27 ਤਰੀਕ ਨੂੰ ਦੁਬਾਰਾ ਸੰਮਨ ਜਾਰੀ ਹੋਏ ਕਿ ਪੇਸ਼ ਹੋਣਾ, ਤਾਂ ਲੇਕਿਨ ਉਸ ਦਿਨ ਸ਼ਹੀਦੀ ਸਪਤਾਹ ਦੇ ਚੱਲਦਿਆਂ ਜਾਂ ਪਰਿਵਾਰਕ ਕੁਝ ਮਜਬੂਰੀਆਂ ਦੇ ਚੱਲਦਿਆਂ ਬਿਕਰਮ ਮਜੀਠੀਆ ਸਿੱਟ ਦੇ ਅੱਗੇ ਪੇਸ਼ ਨਹੀਂ ਹੋਏ ਹੈਗੇ। ਉਹਨਾਂ ਨੇ ਸਾਫ਼ ਜਦੋਂ 18 ਦਸੰਬਰ ਨੂੰ ਪੇਸ਼ ਹੋਏ ਸੀ, ਉਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਉਹਨਾਂ ਨੇ ਸਿੱਟ ਦੇ ਸਵਾਲਾਂ ਤੋਂ ਬਾਅਦ ਕਿ ਮੈਨੂੰ ਹੁਣ ਅੱਗੇ ਤੋਂ ਬਾਅਦ ਕੋਈ ਵੀ ਜਿਹੜਾ ਸਿੱਟ ਦਾ ਆਗੂ ਪੇਸ਼ ਹੋਣ ਦੇ ਲਈ ਸੰਮਨ ਜਾਰੀ ਕਰੇਗਾ ਤਾਂ ਮੈਂ ਪੇਸ਼ ਨਹੀਂ ਹੋਵਾਂਗਾ, ਕਿਉਂਕਿ ਹੁਣ ਐਰਾ ਗੈਰਾ ਨੱਥੂ ਗੈਰਾ ਵਾਲਾ ਇੱਕ ਉਹਨਾਂ ਨੇ ਕਹਿ ਸਕਦੇ ਹਾਂ ਕਿ ਇੱਕ ਮੁਹਾਵਰਾ ਜਿਹੜਾ ਵਰਤਿਆ ਸੀਗਾ ਕਿ ਮੈਨੂੰ ਹੁਣ ਭਗਵੰਤ ਮਾਨ ਦੇ ਜਿਹੜਾ ਸਿਗਨੇਚਰ ਵਾਲੀ ਚਿੱਠੀ ਚਾਹੀਦੀ ਹੈ ਤਾਂ ਮੈਂ ਪੇਸ਼ ਹੋਵਾਂਗਾ। ਅੱਜ ਵੀ ਉਹੀ ਬੋਲਦੇ ਹੋਏ ਨਜ਼ਰ ਆਏ ਨੇ ਕਿ ਹੁਣ ਕੱਲ ਜਿਹੜਾ ਏਡੀਜੀਪੀ ਮੁਖਵਿੰਦਰ ਛੀਨਾ ਨੇ ਸਿੱਟ ਦੇ ਮੁਖੀ ਨੇ, ਤਾਂ ਉਹ ਰਿਟਾਇਰਡ ਹੋ ਜਾਣਗੇ, ਤਾਂ ਉਹਨਾਂ ਨੇ ਕਿਹਾ ਹੈ ਕਿ ਅਗਲੀ ਸਿੱਟ ਦਾ ਜਿਹੜਾ ਮੁਖੀ ਹੈ ਉਹ ਭਗਵੰਤ ਮਾਨ ਖੁਦ ਬਣੇ, ਤਾਂ ਜੋ ਅਸੀਂ ਇਕੱਠੇ ਜਿਹੜਾ ਦੋ ਦੋ ਹੱਥ ਕਰ ਸਕੀਏ। ਕੈਮਰਾ ਪਰਸਨ ਮਨੋਜ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।